ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਤੇ ਚਾਰੇ ਹੀ ਗੱਭਣ ਤਿਆਰ ਹੀ ਆ। ਬਸ 2-4 ਦਿਨ ਲਗਭਗ ਲੈਂਦੇ ਆ ਤੇ ਚਾਰੇ ਹੀ ਗਰਮੀ ਦੇ ਤੋਹਫੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
8360606865।
ਠੀਕ ਹੈ ਵੀਰੇ, ਚਾਰ ਨਗ ਆ ਜੀ।
ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਜਿੱਧਰੋਂ ਮਰਜ਼ੀ ਕਰ ਲਓ ਵੀਰੇ, ਉਹ ਇੱਥੇ ਕਰ।
ਇਧਰੋਂ ਹੀ ਕਰ ਲਾ ਵੀਰੇ ਸ਼ੁਰੂ।
ਹਾਂਜੀ।
ਜਰਸੀ ਤੋਂ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਵੀਰੇ।
ਸਮਾਂ ਕਿੰਨਾ ਲਊਗੀ?
ਸਮਾਂ ਬਾਅਦ 2-4 ਦਿਨ ਹੀ ਤਿਆਰੀ ਆ।
ਤਿਆਰੀਆਂ 'ਚ ਹੀ ਆ।
ਹਾਂਜੀ।
ਠੀਕ ਹੈ ਵੀਰੇ, ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀਰੇ ਜਿਹੜੇ ਅਗਾਊਂ ਆਈ ਆ ਉਹਨਾਂ ਦਾ ਦੱਸਦੇ 18-19 ਕਿਲੋ, 15-16 ਕਿਲੋ ਮੰਨ ਕੇ ਬੰਦਾ ਲੈ ਜੇ, ਆਰਾਮ ਨਾਲ ਚਵਾ ਦੂ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ
ਥਣਾਂ ਦੇ ਓਕੇ ਹੋਊਗੀ, ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਫੁੱਲ ਗਾਰੰਟੀ ਹੈ ਜੀ।
ਹਾਂਜੀ।
ਠੰਡੀ ਸੀਲ ਹੈ ਜੀ ਪੂਰੀ।
ਪੂਰੀ ਵੀਰੇ, ਜੇ ਮਰਜ਼ੀ ਬੈਠਾ ਰਹੋ, ਸਾਰੇ ਡੰਗਰ ਹੀ ਠੰਡੇ ਆਉਣਗੇ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ ਇੱਧਰ ਨੂੰ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ, ਲਗਭਗ ਸੋਹਣੀ ਜਰਸੀ ਹੈ ਜੀ, ਵਜਨ ਵਜੂਦ ਵਾਲੀ। ਦਿਨ ਜਿਹੜੇ 5-4 ਦਿਨ ਬਾਅਦ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਦੁੱਧ ਬਾਈ ਦੱਸਦਾ ਕਿ ਲਗਭਗ 15-16 ਕਿਲੋ ਆਪਾਂ ਮੰਨ ਕੇ ਲਈ ਆ।
ਬਾਕੀ ਦਿਨ ਵੱਧ ਨਹੀਂ ਲੈਂਦੀ ਵੀਰੇ, ਤਿਆਰੀਆਂ ਜਗ੍ਹਾ ਅੱਜ ਪੂਰੇ ਹੀ ਆ ਦਿਨ।
ਸਹੀ ਗੱਲ ਹੈ ਜੀ, ਦੁੱਧ ਸੇਵਾ ਦੇ ਸਿਰ ਤੇ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਹਾਂ, ਪੂਰੀ ਠੰਡੀ ਆਊ,
ਹਵਾਨਾ ਸੋਹਣਾ ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਹੋਰ ਸ਼ੰਕ ਭੋਰਾ ਵੀ ਨੀ।
ਲੇਵਾ ਫਿਟਿੰਗ ਵਾਲਾ ਪੂਰਾ।
ਚੰਗੀ ਆ ਵੀਰੇ, ਗਰਮੀਆਂ ਤੋਹਫਾ। ਮੇਨ ਗੱਲ ਵਜਨ ਵਜੂਦ ਵੀ ਚੰਗਾ, ਕੋਈ ਆਏ ਨੀ ਲਿੱਸੀ ਨੀ ਫਿੱਕੀ ਨੀ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ, ਤੁਸੀਂ ਬੇਫਿਕਰ ਹੋ ਕੇ ਆ ਜਾਓ। ਤੇ ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਮੁੱਲ ਕਰਾਉਣ ਨੂੰ ਵੀਰੇ 55 ਕਰਾ, 57 ਕਰਾ, ਹਾਂ ਨਾ 52,000 ਦੀ ਵੜ ਦੇ ਦੇ।
ਹੋ ਜੂ ਥੋੜਾ ਕਰਨਾ
ਖਿੱਚ ਕੇ ਆ ਦੇਣਾ, ਜਾਇਜ਼ ਛੋੜ ਛੱਪਾ ਕਰਾਂਗੇ, ਐ ਨਹੀਂ ਗੱਲ।
ਕੱਲਾ ਛੋੜ ਛੱਪਾ, ਕੋਈ ਸੌਦੇ 'ਚ ਨਾ ਪਵੇ।
ਹਾਂ ਹਾਂ, ਸੌਦੇ ਚ ਨਾ ਪਵੇ, ਜਾਇਜ਼ ਬੱਚੀ ਚੰਗੀ ਬਹੁਤ ਆ।
ਠੀਕ ਹੈ ਵੀਰੇ, ਜਾਇਜ਼ ਡਿਮਾਂਡ ਆ, ਚੰਗੀ ਆ ਬੱਚੀ।
ਹਾਂ
ਬਾਕੀ ਜਰਸੀ ਦੀ ਡਿਮਾਂਡ ਵੀ ਤੁਹਾਨੂੰ ਪਤਾ ਜ਼ਿਆਦਾ ਹੀ ਆ।
ਹਾਂਜੀ,
52,000 ਚੋਂ ਫੇਰ ਵੀ ਛੋੜ ਛੱਪਾ ਆਏਗਾ ਸੱਜਣ ਦਾ।
ਵਜਨ ਵਜਨ ਪੂਰਾ ਬੈਠਦਾ, ਐ ਨਹੀਂ ਗੱਲ ਵੀ ਲੱਸੀ ਫਿੱਕੀ ਆਊਗੀ।
ਸਹੀ ਗੱਲ ਆ, ਕੋਈ ਲੱਸੀ ਫਿੱਕੀ ਨਹੀਂ ਗੀ ਨਾ, ਉਹ ਛੋਟੀ ਜਿਹੀ ਜਿਹੜੀ ਹੁੰਦੀ ਆ ਉਹ ਉਦਾਂ ਦੀ ਵੀ ਨਹੀਂ ਗੀ।
ਹਾਂਜੀ ਹਾਂ, ਉਹ ਨੀ ਆਪਣੇ ਪੰਜਾਬ ਵਾਲੀ ਜਰਸੀ ਹੋਊਗੀ।
ਸਹੀ ਗੱਲ ਆ ਜੀ। ਤੇ 2 ਨੰਬਰ ਵੀਰੇ ਜਰਸੀ, ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਹੁੰਦੀ ਆ।
ਤੇ ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਵੀ ਬਸ ਤਿਆਰੀਆਂ ਜੀ ਆ, 2-4 ਦਿਨ ਹੀ ਲੈਂਦੀ ਆ।
2-4 ਦਿਨ ਡੇਟ ਮੁਤਾਬਕ, ਬਾਕੀ ਜਿਹੜੇ ਦਿਨ ਵੱਧ ਘੱਟ ਹੋ ਸਕਦੇ ਆ।
ਹਾਂਜੀ ਹਾਂਜੀ, ਸੀਲ ਠੰਡੀ ਪੂਰੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਟਮਕਣਾ ਜਾਂ ਵੈਸੇ ਹੀ ਆ ਵੀਰੇ ਇਹ
ਇਹ ਤਾਂ ਵੀਰੇ ਵੈਸੇ ਆਮ ਹੀ ਆ ਜਾਂਦਾ, ਆਪਾਂ ਨੂੰ ਪਤਾ ਵਾ।
ਆਮ ਹੀ ਆ ਜਾਂਦਾ। ਸਹੀ ਗੱਲ ਆ। ਬਾਕੀ ਢਿੱਲ ਢੁੱਲ ਬਹੁਤ ਪਈ ਆ ਹਵਾਨੇ 'ਚ, ਜਿੰਦੇ ਜਮਾ ਡਾਲਿਆਂ ਤੇ ਹੋਈ ਐ, ਪੰਡ ਦਾ ਹਵਾਨਾ ਤਿਆਰ ਕੀਤਾ ਹੋਊ।
ਬਹੁਤ ਚੰਗੀ ਆ ਵੱਛੀ।
ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਮਾਲਕਾਂ ਨੇ ਇਹਦਾ ਵੀ ਆਪਾਂ ਨੂੰ 16 17 15 ਕਿਲੋ ਮੰਨ ਕੇ ਸੌਦਾ ਕਰ ਲਿਆ ਕੋਈ ਵੀ।
ਠੀਕ ਆ ਵੀਰੇ, ਇਹ ਗੱਲ ਬਾਈ ਦੀ ਸਹੀ ਆ।
ਆਪਾਂ 15 ਕਿਲੋ ਮੰਨ ਕੇ ਲਈ ਆ।
ਬਾਈ ਕਹਿੰਦਾ ਆਪਾਂ 2-4 ਕਿਲੋ ਘੱਟ ਹੀ ਦੱਸੀਦਾ, ਕਿਉਂਕਿ ਦੁੱਧ ਤਾਂ ਵੀਰੇ ਅਗਲੇ ਨੇ ਸੇਵਾ ਨਾਲ ਲੈਣਾ ਹੁੰਦਾ, ਆਪਾਂ ਗਾਰੰਟੀ ਦੇ ਦਈਏ ਉਹ ਸਹੀ ਗੱਲ ਆ, ਫਿਰ ਲਾਂਭੇ ਵਾਲੀ ਗੱਲ ਹੋ ਜਾਂਦੀ ਆ।
ਹਵਾਨਾ ਦੇਖ ਵੀਰੇ, ਜਿੰਨਾ ਮਗਰ ਓਨਾ ਮੂਹਰੇ ਆ।
ਹਵਾਨੇ ਦੀ ਧੱਕ ਅੱਗੇ ਨੂੰ ਵੀ ਚੰਗੀ ਆ, ਬੈਕ ਸਾਈਡ ਨੂੰ ਢਿੱਲ ਬਹੁਤ ਪਈ ਆ, ਸਾਰੀ ਵਾਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ। ਇਹਦੀ ਡਿਮਾਂਡ ਵੀਰੇ
ਇਹਦੇ ਵੀਰੇ ਮੁੱਲ ਕਰਾਉਣ ਨੂੰ ਇਹਦਾ ਵੀ 52 55 ਕਰਾ ਲਓ, ਇਹ ਆਪਾਂ ਜਮਾਂ ਹਾਂ ਨਾ 47,000 ਦੇ ਦਿਆਂਗੇ।
ਹੋ ਜੂ ਥੋੜਾ ਕਰਨਾ।
ਹਾਂ, ਛੋੜ ਛੱਪਾ ਜ਼ਰੂਰ ਕਰਾਂਗੇ।
ਠੀਕ ਆ, 47,000 ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਛੋੜ ਛੱਪਾ ਹੋ ਜਾਊਗਾ। ਚੰਗੀ ਆ ਜਰਸੀ, ਇਹ ਵੀ ਗਰਮੀਆਂ ਦਾ ਤੋਹਫਾ। 3 ਨੰਬਰ ਕ੍ਰੋਸ ਅੰਗ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਇਹ ਵੀ ਤਿਆਰੀਆਂ ਚ ਵੀਰੇ, ਦੋ ਚਾਰ ਦਿਨ ਹੀ, ਬਾਹਲੀਆਂ ਕੱਚੀਆਂ ਨਹੀਂ ਆ ਵਹਿੜਾਂ, ਦੋ ਚਾਰ ਦਿਨਾਂ ਦੀਆਂ ਕੱਚੀਆਂ ਹੀ ਆ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਵੀਰੇ। ਠੰਡੀ ਸੀਲ ਆ ਜੀ ਫੁੱਲ।
ਵੀਰੇ ਆ ਦੇ ਜਮਾ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ,
ਸੂਆ ਬਾਈ ਦੱਸਦਾ ਇਹ ਵੀ ਦੂਜਾ ਹੀ ਆ ਜੀ, ਲਗਭਗ 4 ਕੁ ਦਿਨ ਮਸਾ ਲਊਗੀ ਖਿੱਚ ਕੇ। ਕ੍ਰੋਸ ਅੰਗ, ਸਹੀ ਗੱਲ ਆ ਜੀ।
ਜਰਸੀ ਕ੍ਰਾਸ ਜਾ ਵੀਰੇ, ਮੂੰਹ ਦੇਖ ਵੱਛੀ ਦਾ।
ਮੂੰਹ ਜਰਸੀ ਦਾ, ਵੈਸੇ ਕ੍ਰੋਸ ਪੈ ਜਾਂਦੀ ਹੈ, ਪਰ ਫਾਇਦਾ ਤੁਹਾਡਾ ਇਹਦੇ 'ਚ ਵੀ ਇਹੀ ਹੋਣਾ ਬਈ ਦੁੱਧ ਸੰਘਣਾ ਹੋਊਗਾ, ਫੈਟ ਆਊ ਚੰਗੀ, ਥਣਾਂ ਦੇ ਸਾਈਜ਼ ਵੀ।
ਬਾਕੀ ਬੈੜ ਫੁੱਲ ਵੱਡੀ ਆ, ਐਚ ਐਫ ਜਿੱਡੀ, ਵਜਨ ਵੀ ਫੁੱਲ ਆ।
ਸਹੀ ਗੱਲ ਆ ਜੀ, ਵਜਨ ਵੀ ਫੁੱਲ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਕੋਈ ਵੀ ਨਹੀਂ ਜੀ।
ਹਾਂਜੀ, ਬਾਲ ਢਿੱਲਾਂ ਪੂਰਾ ਉਹਦੇ।
ਢਿੱਲ ਢੁੱਲ ਹਵਾਨੇ 'ਚ ਬਹੁਤ ਪਈ ਹੈ ਜੀ, ਸਾਰੀਆਂ ਵਾਲ ਢਿੱਲਾ ਕਰਮ ਵਾਲੇ ਨੇ ਕੱਢ ਕੇ ਸੂਣਾ। ਠੰਡੀ ਸੀਲ ਫੁੱਲ ਆ, ਦੁੱਧ ਮੱਝਾਂ ਵਰਗਾ ਦੇਊਗੀ, ਗਰਮੀ ਗਰਮੀ ਨਜ਼ਾਰੇ ਦੇ ਹੀ ਰੱਖਣੇ ਦੁੱਧ ਵਾਲੇ।
ਮੂੰਹ ਦੀ ਦੇਖ ਵੱਛੀ ਬਹੁਤ ਸੋਹਣੀ ਮੂਹਰੇ।
ਬਾਕੀ ਮੇਨ ਗੱਲ ਆ ਵੀਰੇ ਵਜਨ ਵਜੂਦ ਆ, ਕੋਈ ਲਿੱਸੀ ਨਹੀਂ ਫਿੱਕੀ ਨਹੀਂ। ਤੇ ਇਹਦੀ ਡਿਮਾਂਡ ਵੀਰੇ ਜਮਾ ਜਾਇਜ਼ ਜੀ।
ਵੀਰੇ ਮੁੱਲ ਕਰਾਉਣੇ ਦਾ 65 ਕਰਾ ਲਾ, 62 ਕਰਾ ਲਾ, ਐਵੇਂ ਲੋਕ ਕਰੀ ਜਾਂਦੇ ਆ, ਪਰ ਹਾਂ ਨਾ 58,000 ਦੇ ਦੇਣੀ।
ਹੋ ਜੂ ਤੁਹਾਡਾ ਕਹਿਣਾ।
ਹਾਂਜੀ
ਠੀਕ ਆ, 58,000 ਦੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣ ਨੂੰ ਤੁਸੀਂ ਜਿੰਨਾ ਮਰਜ਼ੀ ਕਰਾ ਲਿਓ। ਬਾਕੀ ਥਣਾਂ ਦੀ ਗਾਰੰਟੀ ਆ ਸਾਰੇ ਪਸ਼ੂਆਂ ਦੀ ਜੀ।
ਵੀਰੇ, ਓਕੇ ਹੋਊ ਥਣਾ ਲਾਉਣਾ, ਕੋਈ ਮੁੜੂਗਾ ਬੰਦਾ ਵੀ ਗਲਤ ਨਿਕਲ ਜੂਗਾ।
ਠੀਕ ਆ ਵੀਰੇ। ਤੇ 4 ਨੰਬਰ ਨਾਲ ਇਹਦਾ ਸੂਆ ਵੀਰੇ?
ਹਾਂਜੀ, ਇਹ ਵੀਰੇ ਭਰੂਣ ਸੂੰਦੀ ਵੱਛੀ।
ਠੀਕ ਆ ਜੀ।
ਹਾਂਜੀ, ਇਹ ਵੀ ਬਸ ਬਹੁਤ ਸਾਰੇ ਦੋ ਚਾਰ ਦਿਨ ਦੇ ਕੱਚੇ ਆ, ਜ਼ਿਆਦੇ ਨਹੀਂ ਗੇ।
ਇਹ ਸਮਾਂ ਕਿੰਨਾ ਕੁ ਲੈਂਦੀ? ਦੰਦੋਂ ਕਿਵੇਂ ਆ ਵੀਰੇ ਇਹ?
ਦੰਦਾਂ ਦੇ ਵੀਰੇ ਖਿਆਲ ਨਹੀਂ ਕੀਤਾ ਯਾਰ, ਹੋਰ ਛੇ ਦੰਦ ਹੋਊਗੀ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਮੂੰਹ ਤੋਂ ਬਾਈ ਦੱਸਦਾ 6 ਦੰਦ ਹੋਊਗੀ ਜੀ, ਸੂਆ ਪਹਿਲਾ, ਚਮਕ ਦਮਕ ਬੜੀ ਆ ਵੱਛੀ ਦੀ, ਥੋੜਾ ਜਿਹਾ ਸਾਹੀਵਾਲ ਨਾਲ ਟੱਚ ਪੈ ਜਾਂਦਾ ਇਹ ਜੀ, ਇਹ ਕ੍ਰੋਸ ਅੰਗ ਆ ਜੀ, ਪਰ ਸਾਹੀਵਾਲ ਜਰਸੀ ਮਿਕਸ ਜੀ ਹੋਈ ਆ।
ਵਜਨ ਵਜਨ ਚਮਕ ਬਹੁਤ ਆ।
ਸਹੀ ਗੱਲ ਆ, ਵਜਨ ਚਮਕ ਸੰਭੀ ਵਾਲੀ ਆ। ਮੇਨ ਗੱਲ ਆ ਵੀਰੇ, ਜੇ ਪਸ਼ੂ ਸੰਭਿਆ ਹੋਊ ਤੇ ਦੁੱਧ ਫਿਰ ਤਾਂ ਹੀ ਕੱਢਣਾ, ਨਹੀਂ ਤਾਂ ਕਿੱਥੇ ਕੱਢਣਾ। ਲਿੱਸੀ ਫਿੱਕੀ ਨੇ ਜਿਹਦਾ ਆਪਦਾ ਨੀ ਢਿੱਡ ਭਰਿਆ ਤੇ ਉਹਨੇ ਦੁੱਧ ਵੀ ਕਿੱਥੋਂ ਦੇਣਾ ਜੀ। ਬਾਕੀ ਠੰਡੀ ਆ ਵੀਰੇ ਪੂਰੀ ਇਹ।
ਹਾਂ ਵੀਰੇ, ਮਾੜਾ ਮੋਟਾ ਤੁਹਾਨੂੰ ਪਤਾ ਕ੍ਰੋਸ ਅੰਗ ਪਸ਼ੂ ਕਰਦਾ ਹੀ ਐ ਨਹੀਂ ਵੀ ਐਵੇਂ ਛੜਾ ਮਾਰੀ ਜਾਊ, ਜਾਂ ਮਰਜੀ ਜਿਵੇਂ ਮਰਜੀ ਬੈਠੇ ਰਹੋ ਥੱਲੇ।
ਉਹ ਤਾਂ ਚਲੋ ਮਾੜਾ ਮੋਟਾ ਹੋ ਹੀ ਜਾਂਦਾ ਗਾ ਜੀ। ਠੀਕ ਆ ਵੀਰੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਜਮਾ ਹਾਂ ਨਾ ਆਪਾਂ ਦੇ ਦੇਣੀ ਹੈ 54,000 ਦੀ।
ਠੀਕ ਆ ਵੀਰੇ, ਇਹ ਬਾਈ ਜੋੜਾ ਲੈ ਜੇ ਸੱਜਣ ਕੋਈ ਜੀ।
ਬਾ ਵੀਰੇ ਥੋੜਾ ਵੱਧ ਮਾਨਤਾਨ ਕਰ ਦਿਆਂਗੇ।
ਠੀਕ ਆ, ਇਹ ਬਾਈ ਕਹਿੰਦਾ 54,000 ਦੀ ਦੇ ਦਾਂਗੇ, ਵਿੱਚ ਥੋੜਾ ਘਣਾ ਵੱਧ ਮਾਣ ਤਾਣ ਹੋ ਜਾਊਗਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਚੰਗੀ ਆ ਵੱਛੀ ਵੀਰੇ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।